ਨਮਸਕਾਰ ਜੀ। ਅੱਜ ਇਹ ਸਾਡੇ ਕੋਲ ਆਏ ਹੈ ਪਿੰਡ ਖੇਰੀ ਗੁਜਰਾਂ ਤੋਂ। ਇਹ ਕੱਲ੍ਹ ਹੀ ਆਏ ਸੀਗੇ ਤੇ ਕੱਲ੍ਹ ਸ਼ਾਮ ਨੂੰ ਇਹ ਮੇਰੇ ਕੋਲ ਆਏ 6 ਵਜੇ ਕਿ ਬੇਟੀ ਦੀ ਸ਼ਾਦੀ ਹੈ ਔਰ ਉਹਦੇ ਲਈ ਥੋੜ੍ਹੀ ਮਦਦ ਚਾਹੀਦੀ ਸੀ। ਟਾਈਮ ਬਹੁਤ ਸ਼ਾਰਟ ਸੀਗਾ ਕਿਉਂਕਿ ਕੱਲ੍ਹ ਸ਼ਾਮ ਨੂੰ ਕਿਹਾ ਤੇ ਅੱਜ ਦੇ ਹੀ ਦਿਨ ਸੀ। ਸੋ ਇਹ ਨੀਰਜ ਜੀ ਹੈ ਜੋ ਕਿ ਪ੍ਰਾਪਰਟੀ ਰਿਲੇਟਡ ਬਿਜ਼ਨਸ ਹੈ ਇਹਨਾਂ ਦਾ। ਇਹਨਾਂ ਨਾਲ ਗੱਲ ਹੋਈ ਤਾਂ ਇਹਨਾਂ ਨੇ ਕਿਹਾ ਕਿ ਜੋ ਸਮਾਨ ਚਾਹੀਦਾ ਮੇਰੇ ਵੱਲੋਂ ਦੇ ਦਿਓ, ਮੈਂ ਕਰ ਦਾਂਗਾ। ਸੋ ਇਹਨਾਂ ਨੇ ਬੜੀ ਮਤਲਬ ਵਿਦਇਨ 5 ਮਿੰਟਸ, ਬਹੁਤ ਥੋੜ੍ਹੇ ਟਾਈਮ ਦੇ ਵਿੱਚ ਹੀ ਇਹਨਾਂ ਨੇ ਹੋ ਗਿਆ। ਐਕਚੁਅਲੀ 3 ਦਿਨ ਪਹਿਲਾਂ ਅਸੀਂ ਮਾਤਾ ਜੀ ਬੈਠੇ, ਇਹਨਾਂ ਦੀ ਪੋਤੀ ਦੀ ਸ਼ਾਦੀ ਸੀ ਤਾਂ ਉਹਨੂੰ ਵੀ ਸਮਾਨ ਦਿੱਤਾ ਸੀ, ਤਾਂ ਉਹਨਾਂ ਨੇ ਇਹਦਾ ਤਕਲੀਫ ਸਮਝੀ, ਇਹਨੂੰ ਰੈਫਰੈਂਸ ਦਿੱਤਾ ਔਰ ਇਹਨੂੰ ਕੱਲ੍ਹ ਇਹ ਲੈ ਕੇ ਆਏ ਸੀਗੇ। ਮੈਂ ਧੰਨਵਾਦ ਕਰਦੀ ਹਾਂ ਨੀਰਜ ਜੀ ਦਾ ਦਿਲ ਦੀਆਂ ਗਹਿਰਾਈਆਂ ਤੋਂ, ਜਿਨ੍ਹਾਂ ਨੇ ਕਿ ਇਸ ਇੱਕ ਵਿਡੋ ਲੇਡੀ ਦੀ ਪੀੜ ਸਮਝੀ, ਉਹਦੇ ਬੱਚੇ ਦੀ ਤਕਲੀਫ ਸਮਝੀ ਔਰ ਇਸ ਦੁੱਖ ਦੀ ਘੜੀ ਦੇ ਵਿੱਚ ਜਿੰਨਾ ਉਹ ਸਹਿਯੋਗ ਕਰ ਸਕਦੇ ਸੀ, ਸਾਡੇ ਸਿਰ ਮੱਥੇ, ਬਹੁਤ ਸਾਥ ਦਿੱਤਾ ਇਹਨਾਂ ਨੇ। ਇਹ ਜਿਹੜੇ ਸੂਟ ਹੈਗੇ ਆ, ਇਹ ਡਾਕਟਰ ਨਵਜਿੰਦਰ ਸੋਢੀ ਜੋ ਕਿ ਸ਼ਾਹੀ ਦਵਾਖਾਨਾ ਤੋਂ ਹੈ, ਇਹ ਸੂਟ ਔਰ ਪਰਸ ਦੋ ਉਹਨਾਂ ਵੱਲੋਂ ਹੈ। ਮੈਂ ਉਹਨਾਂ ਦਾ ਵੀ ਧੰਨਵਾਦ ਕਰਦੀ ਹਾਂ ਤੇ ਧੰਨਵਾਦ ਕਰਦੀ ਹਾਂ ਤੁਹਾਡੇ ਸਾਰਿਆਂ ਦਾ ਜਿਹੜੇ ਕਿ ਹਮੇਸ਼ਾ ਹੀ ਮੇਰਾ ਸਾਥ ਦਿੰਦੇ ਹੋ, ਕਿਉਂਕਿ ਤੁਸੀਂ ਸਾਥ ਦਿੰਦੇ ਹੋ ਤਾਂ ਇਹੋ ਜਿਹੇ ਕਾਰਜ ਜਿਹੜੇ ਆ ਉਹ ਸਿਰੇ ਚੜ੍ਹਦੇ ਆ। ਮੈਂ ਇਕੱਲੀ ਕੁਝ ਨਹੀਂ ਕਰ ਸਕਦੀ। ਸਾਥ ਤੇ ਸਹਿਯੋਗ ਦੇਣ ਲਈ ਬਹੁਤ ਬਹੁਤ ਸ਼ੁਕਰੀਆ। ਲੋ ਬੇਟਾ, उनको भगवान, हाँ।
ਸਭ ਕਈ ਸਭ ਨੂੰ ਦੇਵੇ ਇੱਦਾਂ ਹੀ, ਸਭ ਮਾਰੀ ਮਦਦ ਕਰੇ ਗਰੀਬਾਂ ਦੀ।
ਚਲੋ।